ਆਸੂ ਮੂਰੂ ਨਾਮਕ ਨਾਮ ਦੇਵਾ ਸਰਕਾ ਗੁਰੂ ਜੀਆਂ ਲਾੜੀਆਂ ਹੈ ਹੰਸਨ ਪੋਜਾ ਅੱਜ ਆਪਾਂ ਸਤਿ ਸ੍ਰੀ ਕੇਸਗੜ੍ਹ ਸਾਹਿਬ ਜਿੱਥੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉੱਥੇ ਆਪਾਂ ਦਰਸ਼ਨ ਦਦਾਰਿਆਂ ਵਾਸਤੇ ਹੁਣ ਜਾ ਰਹੇ ਆ ਤੇ ਜਿੱਥੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਹੈ ਜਿਹੜਾ ਉਹਨਾਂ ਨੇ ਆਪੇ ਹੀ ਬਗੈਰ ਪੰਥ ਦੇ ਸੱਤੇ ਤੋਂ ਜਿਹੜਾ ਜਥੇਦਾਰ ਦੀ ਨਿਯੁਕਤੀ ਉਹਨਾਂ ਨੇ ਦਸਤਾਰਬੰਦੀ ਕਰਨੀ ਸੀ ਤੇ ਆਪਾਂ ਹੁਣ ਪਹੁੰਚਣਾ ਸ੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਤੇ ਮੈਂ ਸਾਰਿਆਂ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਸਾਰਿਆਂ ਨੂੰ ਬੇਨਤੀ ਕਰਦਾ ਆਪਾਂ ਤਖਤ ਸਾਹਿਬ ਦੀ ਮਾਨ ਮਰਿਆਦਾ ਤੇ ਮਾਨ ਮਰਿਆਦਾ ਵਾਸਤੇ ਹੀ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਤੇ ਆਪਾਂ ਬਹੁਤ ਹੀ ਸਤਿਕਾਰ ਨਾਲ ਸ਼ਰਧਾ ਭਾਵਨਾ ਦੇ ਨਾਲ ਆਪਾਂ ਜਾਣਾ ਹੈ ਤੇ ਨਮਸਕਾਰ ਕਰਕੇ ਤੇ ਕਿਸੇ ਨੇ ਵੀ ਮर्यादा ਦੀ ਉਲੰਘਣਾ ਨਹੀਂ ਕਰਨੀ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ ਆਪਾਂ ਨਮਸਕਾਰ ਕਰਕੇ ਤੇ ਉੱਥੇ ਜੋ ਵੀ ਅਗਲਾ ਜਿਹੜਾ ਆਪਾਂ ਕਿਵੇਂ ਉੱਥੇ ਬੋਲ ਕੇ ਤੇ ਉੱਥੇ ਨਮਸਕਾਰ ਕਰਕੇ ਤੇ ਆਪਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਜਿਹੜਾ ਉੱਥੇ ਜੋ ਵੀ ਸਾਰੇ ਪ੍ਰੋਗਰਾਮ ਨੇ ਆਪਾਂ ਉੱਥੇ ਬੋਲ ਦਿਆਂਗੇ ਤੇ ਹੁਣ ਆਪਾਂ ਸਾਰਿਆਂ ਨੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਚੱਲਣਾ ਤੇ ਸਾਰਿਆਂ ਨੂੰ ਬੇਨਤੀ ਹੈ ਬਹੁਤ ਵਧੀਆ ਢੰਗ ਨਾਲ ਆਪਾਂ ਨਮਸਕਾਰ ਕਰਕੇ ਤੇ ਆਪਣਾ ਪ੍ਰੋਗਰਾਮ ਜਿਹੜਾ ਦਿੱਤਾ ਆ ਉਹਦੇ ਮੁਤਾਬਕ ਚੱਲਣਾ ਤੇ ਸੰਗਤਾਂ ਨੂੰ ਵੀ ਬੇਨਤੀ ਹੈ ਬਹੁਤੀ ਆਪਾਂ ਪ੍ਰੇਮ ਪਿਆਰ ਦੇ ਨਾਲ ਆਪਾਂ ਜੋ ਵੀ ਕਰ ਰਹੇ ਨੇ ਆਪਾਂ ਉਹਦਾ ਵਿਰੋਧ ਕਰਨਾ ਤੇ ਸਾਰਾ ਜੋ ਵੀ ਬਜਨ ਕੀਤੇ ਉਸ ਤੇ ਡਟ ਕੇ ਪਹਿਰਾ ਵੀ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ